ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਹੈਂਡ ਵਰਕ ਦੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ, ਜਿਹੜੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ, ਜਿਹੜੇ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਹੈਗੇ। ਇਹ ਵਾਲੇ ਹੋਣਗੇ ਗਲਾਸ ਟਿਸ਼ੂ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ, ਜਿਸ ਤੇ ਫਰੰਟ ਔਰ ਬਾਜੂ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ, ਵਿਦਆਊਟ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ ਸੱਤ ਸੌ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਇਹ ਵਾਲੇ ਵੀ ਜਿਹੜੇ ਸੂਟ ਹੋਣਗੇ, ਆਪਾਂ ਨੇ ਪਹਿਲੀ ਵਾਰ ਰੈਡੀ ਕੀਤੇ ਆ। orgenja ਦੀ ਸ਼ਰਟ ਹੋਏਗੀ, ਜਿਸ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ ਹੈਗਾ ਤੇ ਨਾਲ ਸੈਤੂਨ ਦੀ ਬਾਟਮ ਮਿਲੇਗੀ। ਇਹ ਵਾਲੇ ਹੋਣਗੇ ਟੈਬੀ ਸਿਲਕ ਦੇ ਉੱਪਰ ਰੈਡੀ ਕੀਤੇ ਗਏ ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਕਨਸੈਪਟ ਹੈਗਾ ਔਰ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੈਗਾ। ਪ੍ਰਾਈਸ ਹੋਏਗਾ ਸਿਰਫ ਤੇਈ ਸੌ ਪਚਾਨਵੇਂ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਵੀ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਹੋਏਗਾ ਜਿਹੜਾ ਟੈਬੀ ਸਿਲਕ ਦਾ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਤੁਹਾਨੂੰ orgenja ਦਾ ਹੈਵੀ ਦੁਪੱਟਾ ਮਿਲੇਗਾ, ਜੋ ਗਰਲਿਸ਼ ਲੁੱਕ ਦਾ ਸੂਟ ਹੋਏਗਾ। ਸਿਰਫ ਹੋਏਗਾ ਉੱਨੀ ਸੌ ਪਚਾਨਵੇਂ ਰੁਪਏ ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਵੀ ਮਿਲ ਜਾਏਗਾ। ਜਿਹੜਾ ਇਹ ਵਾਲਾ ਹੋਏਗਾ ਜਿਹੜਾ ਟੈਬੀ ਸਿਲਕ ਦੇ ਉੱਪਰ ਰਹਿਣ ਵਾਲਾ ਸੂਟ ਹੋਏਗਾ ਔਰ ਇਹ ਵਾਲਾ ਹੋਏਗਾ ਜਿਹੜਾ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ, ਜਿਹੜਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਨੇ। ਇਹ ਹੈਂਡ ਵਰਕ ਦੇ ਟੋਟਲੀ ਪੀਸ ਰਹਿਣ ਵਾਲੇ, ਇਹ ਸਿਮਰ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ ਜਾਂ ਔਰ ਕਰੇਪ ਦੇ ਉੱਪਰ ਰੈਡੀ ਕੀਤਾ ਗਿਆ ਹੈਂਡ ਵਰਕ ਦਾ ਪੀਸ ਹੋਏਗਾ। ਇਹ ਵੀ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ ਗਿਆ, ਡਿਜ਼ਾਈਨਰ ਲੁੱਕ ਦਾ ਬੜਾ ਹੀ ਪਿਆਰਾ ਪੀਸ ਹੈਗਾ ਆ। ਇਹ ਆਪਾਂ ਨੇ ਸਿਮਰ ਦੇ ਉੱਪਰ ਰੈਡੀ ਕੀਤਾ ਹੋਇਆ ਪੀਸ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਤੁਹਾਨੂੰ ਵਿਦ ਦੁਪੱਟਾ ਮਿਲਣਗੇ। ਬਹੁਤ ਹੀ ਘੱਟ ਪ੍ਰਾਈਸ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਲੁੱਕ ਦੇ ਜਿਹੜੇ ਤੁਹਾਨੂੰ ਹੈਂਡ ਵਰਕ ਦੇ ਪੀਸ ਮਿਲ ਰਹੇ ਆ ਤੇ ਪ੍ਰਾਈਸ ਆਪਾਂ ਨੇ ਸਭ ਦਾ ਮੈਂਸ਼ਨ ਕੀਤਾ ਹੋਇਆ। ਸਾਰੇ ਦੇ ਸਾਰੇ ਜਿਹੜੇ ਸੂਟ ਹੈਗੇ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਮਿਲਣ ਵਾਲੇ ਆ। ਇਹ ਵਾਲੇ ਤੁਹਾਨੂੰ ਸਿਮਰ ਦੀ ਹੈਂਡ ਵਰਕ ਦੀ ਸ਼ਰਟ ਮਿਲੇਗੀ, ਬਰੋਕਟ ਦੀ ਤੁਹਾਨੂੰ ਬਾਟਮ ਮਿਲੇਗੀ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ orgenja ਦਾ। ਇਹ ਵਾਲੇ ਜਿਹੜੇ ਪੀਸ ਰਹਿਣ ਵਾਲੇ, ਇਹ ਸਾਰੇ ਦੇ ਸਾਰੇ ਹੈਂਡ ਵਰਕ ਦੇ ਪੀਸ ਹੋਣਗੇ, ਜਿਹੜੇ ਵੱਖਰੇ ਵੱਖਰੇ ਸਟਾਫ ਦੇ ਉੱਪਰ ਵੱਖਰੀ ਵੱਖਰੀ ਇਹਨਾਂ ਦੇ ਉੱਪਰ ਡਿਜ਼ਾਈਨਿੰਗ ਰਹਿਣ ਵਾਲੀ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਪ੍ਰਾਈਸ ਇਹਨਾਂ ਸਭ ਦਾ ਹੋਏਗਾ ਜਿਹੜਾ ਪੰਦਰਾਂ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਔਰ ਐਲੀਗੈਂਟ ਪੀਸ ਹੈਗੇ ਆ, ਬੁਟੀਕ ਪੀਸ ਹੋਣਗੇ, ਜਿਹੜੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਅਵੇਲੇਬਲ ਕਰਵਾ ਰਹੇ ਹਾਂ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲੇਗੀ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਹੈਗੇ ਜਿਹੜੇ ਉਹ ਰੈਡੀ ਕਰਕੇ ਦੇਵਾਂਗੇ ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ, ਪਲੱਸ ਡਿਜ਼ਾਈਨਿੰਗ ਵੀ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ।